ਜੇਕਰ ਤੁਹਾਡਾ ਸਿਵਲ ਸਕੋਰ ਠੀਕ ਨਹੀਂ ਹੈ, ਬੈਂਕ ਬੈਲੈਂਸ ਠੀਕ ਨਹੀਂ ਹੈ, ਤਾਂ ਕੋਈ ਤੁਹਾਨੂੰ ਆਪਣੀ ਕੁੜੀ ਨਹੀਂ ਦੇਗਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਦਰਅਸਲ ਅੱਜਕੱਲ ਕੋਈ ਨਵਾਂ ਹੀ ਰਿਵਾਜ ਚੱਲ ਪਿਆ ਹੈ ਸਿਵਲ ਸਕੋਰ ਚੈੱਕ ਕਰਨ ਦਾ, ਜਿਸ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਉੱਪਰ ਕਿੰਨੇ ਰੁਪਏ ਦਾ ਕਰਜ਼ਾ ਚੜਿਆ ਹੋਇਆ ਹੈ, ਕਿੰਨਾ ਤੁਸੀਂ ਲੋਨ ਲਿਆ ਗਿਆ। ਦਰਅਸਲ ਮਾਮਲਾ ਮਹਾਰਾਸ਼ਟਰ ਤੋਂ ਸਾਹਮਣੇ ਹੈ, ਜਿੱਥੇ ਆਲਮੋਸਟ ਵਿਆਹ ਦੀ ਤਰੀਕ ਹੈ ਜਿਹੜੀ ਫਿਕਸ ਹੋ ਗਈ ਸੀ, ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ, ਪਰ ਮਾਪਿਆਂ ਦੇ ਦਿਮਾਗ 'ਚ ਆਇਆ ਕਿ ਮੁੰਡੇ ਦਾ ਸਿਵਲ ਸਕੋਰ ਚੈੱਕ ਕੀਤਾ ਜਾਏ। ਤਾਂ ਜਦੋਂ ਸਿਵਲ ਸਕੋਰ ਚੈੱਕ ਕੀਤਾ ਜਾਂਦਾ ਤਾਂ ਪਤਾ ਲੱਗਦਾ ਹੈ ਕਿ ਮੁੰਡੇ ਦਾ ਬੈਂਕ ਬੈਲੈਂਸ ਹੈ ਜਿਹੜਾ ਬਹੁਤ ਹੀ ਘੱਟ ਹੈ। ਤਾਂ ਉਸ ਤੋਂ ਬਾਅਦ ਇੱਕ ਹੋਰ ਮਾਮਲਾ ਉੱਤਰ ਪ੍ਰਦੇਸ਼ ਤੋਂ ਸਾਹਮਣੇ ਹੈ, ਜਿੱਥੇ ਲੜਕੀ ਨੂੰ ਪਸੰਦ ਕਰ ਲਿਆ ਜਾਂਦਾ ਹੈ, ਕੁੰਡਲੀਆਂ ਮਿਲਾ ਲਈਆਂ ਜਾਂਦੀਆਂ ਨੇ ਤੇ ਜਦੋਂ ਲੜਕੇ ਦਾ ਸਿਵਲ ਸਕੋਰ ਚੈੱਕ ਕੀਤਾ ਜਾਂਦਾ ਤਾਂ ਪਤਾ ਲੱਗਦਾ ਹੈ ਕਿ ਲੜਕਾ ਜਿਹੜਾ ਬਹੁਤ ਹੀ ਕਰਜ਼ੇ ਹੇਠਾਂ ਡੁੱਬਿਆ ਹੋਇਆ, ਜਿਸ ਦੇ ਕਾਰਨ ਵਿਆਹ ਦੀਆਂ ਤਰੀਕਾਂ ਜੋ ਕਿ ਪਹਿਲਾਂ ਤੋਂ ਹੀ ਨਿਯਮਤ ਤੌਰ ਤੇ ਰੱਖੀਆਂ ਹੋਈਆਂ ਸੀ, ਸਭ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ ਤੇ ਰਿਸ਼ਤਾ ਟੁੱਟ ਜਾਂਦਾ ਹੈ। ਦਰਅਸਲ ਅੱਜ ਦੇ ਸਮੇਂ ਦੇ ਵਿੱਚ ਸਿਵਲ ਸਕੋਰ ਚੈੱਕ ਕਰਨਾ ਕਿਤੇ ਨਾ ਕਿਤੇ ਕਈ ਲੋਕਾਂ ਦੇ ਵੱਲੋਂ ਜ਼ਰੂਰੀ ਮੰਨਿਆ ਗਿਆ ਹੈ ਔਰ ਕਈ ਲੋਕ ਕਹਿੰਦੇ ਨੇ ਕਿ ਇਹ ਸਭ ਫਾਲਤੂ ਕੰਮ ਨੇ। ਸੋ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।